ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਖਨੌਰੀ ਬਾਰਡਰ ਤੇ ਹਾਂ। 31 ਅਗਸਤ ਦਾ ਜਿਹੜਾ ਇੱਥੇ ਪ੍ਰੋਗਰਾਮ ਹੈ, ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਹੈ, ਉਹਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਦੋਨਾਂ ਫੋਰਮਾਂ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਵਿਵਸਥਾ ਬਣਾ ਰਹੇ ਨੇ। ਉਧਰਲੇ ਪਾਸੇ ਦੇਖਿਓ, ਜਿਹੜੇ ਇੱਥੇ ਸਾਡੇ ਇਸ ਟੈਂਟ ਨੂੰ ਹੋਰ ਅੱਗੇ ਤੱਕ ਵਧਾ ਕੇ ਆਉਣ ਵਾਲੀਆਂ ਸੰਗਤਾਂ ਦੀ ਸੁਵਿਧਾ ਦੇ ਲਈ, ਉਹਨਾਂ ਦੀ ਸਹੂਲੀਅਤ ਦੇ ਲਈ ਜਿਹੜੀ ਵਿਵਸਥਾ ਕਰਨੀ ਹੈ, ਉਹਦੀਆਂ ਤਿਆਰੀਆਂ ਕਰ ਰਹੇ ਨੇ। ਇਧਰਲੇ ਪਾਸੇ ਕੋਸ਼ਿਸ਼ ਆ ਕਿ ਪਾਣੀ ਦਾ ਛਬੀਲ ਲਾਈ ਜਾਏ, ਪਾਣੀ ਪੀਣ ਵਾਸਤੇ ਪ੍ਰਬੰਧ ਕੀਤਾ ਜਾਏ। ਸੋ ਇਹ ਪ੍ਰੋਗਰਾਮ ਕੀਤੇ ਜਾ ਰਹੇ ਨੇ। ਆਪ ਸਭ ਨੂੰ ਨਾਲ ਇੱਕ ਗੱਲ ਜਾਣਕਾਰੀ ਦੇ ਦਿਆਂ ਮੈਂ ਕਿ ਦੋਸਤੋ, 31 ਅਗਸਤ ਨੂੰ ਖਨੌਰੀ ਬਾਰਡਰ ਦੇ ਉੱਤੇ ਹਰਿਆਣੇ ਦੀ ਉਹ ਲੜਕੀ ਜਿਹਨੇ ਮੈਡਲ ਜਿੱਤਣ ਵਾਸਤੇ ਗਈ ਸੀ ਬਾਹਰ, ਔਰ ਉੱਥੇ ਜਿਸ ਤਰੀਕੇ ਦੇ ਨਾਲ ਉਹਦੀ ਲੱਤ ਖਿੱਚ ਕੇ ਉਹਦਾ ਮੈਡਲ ਉਹਦੇ ਹੱਥੋਂ ਗਵਾਇਆ ਗਿਆ ਸਰਕਾਰਾਂ ਦੀ ਨਾਕਾਮੀ ਦੇ ਕਰਕੇ, ਉਹ ਲੜਕੀ ਇਹ ਕਹਿ ਕੇ ਕਿ ਮੈਂ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਆ ਰਹੀ ਹਾਂ, ਉਸ ਲੜਕੀ ਨੇ ਵੀ 31 ਅਗਸਤ ਨੂੰ ਇੱਥੇ ਆਪਣੇ ਮੋਰਚੇ ਦੇ ਵਿੱਚ ਹਾਜ਼ਰੀ ਭਰਨੀ ਆ। ਔਰ ਆਪਾਂ ਸਾਰਿਆਂ ਨੇ ਪ੍ਰੋਗਰਾਮ ਬਣਾਇਆ ਕਿ ਉਹ ਬੇਟੀ ਜਿਹਨੇ ਲੜਾਈ ਲੜਦਿਆਂ, ਜਿਹਨੇ ਆਪਣੇ ਖੇਡ ਕਰਦਿਆਂ, ਗੇਮ ਕਰਦਿਆਂ ਐਡਾ ਵੱਡਾ ਕੰਮ ਕੀਤਾ ਕਿ ਦੁਨੀਆ ਦੇ ਉੱਤੇ ਜਿਹੜੀ ਖਿਡਾਰੀ ਅੱਜ ਤੱਕ ਲੜਕੀ ਕਿਤੋਂ ਹਾਰੀ ਨਹੀਂ, ਪਹਿਲੀ ਵਾਰੀ ਉਸ ਲੜਕੀ ਨੂੰ ਜੇ ਹਾਰ ਦਾ ਮੂੰਹ ਵੇਖਣਾ ਪਿਆ ਤਾਂ ਇਸ ਵਿਨੇਸ਼ ਫੋਗਾਟ ਤੋਂ ਹਾਰ ਦਾ ਮੂੰਹ ਵੇਖਣਾ ਪਿਆ। ਇਹ ਲੜਕੀ ਨੂੰ ਹਰਾਈ ਹੈ, ਜਿਹਦਾ 10-12 ਸਾਲ ਦਾ ਰਿਕਾਰਡ ਸੀ, ਹਾਰੀ ਨਹੀਂ ਸੀ ਅੱਜ ਤਾਈਂ, ਔਰ ਪਹਿਲੀ ਵਾਰੀ ਇਸ ਲੜਕੀ ਨੇ ਹਰਾਈ ਹੈ। ਔਰ ਅੱਗੇ ਜਾ ਕੇ ਉਹਨੂੰ ਡਿਸਕੁਆਲੀਫਾਈ ਕੀਤਾ ਗਿਆ ਕਿ ਤੂੰ ਖੇਡਣ ਦੇ ਕਾਬਿਲ ਹੀ ਨਹੀਂ। ਸੋ ਇਸ ਕਰਕੇ ਉਹ ਬੜੇ ਰੋਸ, ਬੜੇ ਭਰੇ ਮਨ ਨਾਲ, ਪਿਛਲੇ ਦਿਨਾਂ 'ਚ ਅਸੀਂ ਮਿਲ ਕੇ ਵੀ ਆਏ ਉਸ ਲੜਕੀ ਨੂੰ, ਲੇਕਿਨ ਉਹ ਕਹਿੰਦੀ ਆ ਕਿ ਮੈਂ ਇਸ ਅੰਦੋਲਨ ਦੇ ਨਾਲ ਆ, ਜੋ ਮੇਰੇ ਨਾਲ ਵਾਪਰੀ ਮੈਂ ਆਪਦੀ ਲੋਕਾਂ ਦੇ ਸਾਹਮਣੇ ਗੱਲ ਰੱਖਣੀ ਚਾਹੁੰਦੀ ਆ। ਉਹ ਲੜਕੀ ਇੱਥੇ ਆਏਗੀ। ਆਪਾਂ ਪ੍ਰੋਗਰਾਮ ਬਣਾਇਆ ਕਿ ਉਹ ਆਪਣੇ ਪੂਰੇ ਦੇਸ਼ ਦੀ ਬੇਟੀ ਹੈ, ਪੂਰੇ ਦੇਸ਼ ਦਾ ਮਾਣ ਸਨਮਾਨ ਉਸ ਲੜਕੀ ਨੇ ਵਧਾਇਆ ਹੈ ਤੇ ਆਪਾਂ ਉਸ ਬੇਟੀ ਨੂੰ ਇਸ ਦਿਨ 31 ਅਗਸਤ ਨੂੰ ਇਸ ਮੋਰਚੇ ਤੋਂ, ਇਸ ਸਟੇਜ ਤੋਂ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ ਹੈ। ਆਪ ਸਭ ਨੇ ਉਸ ਲੜਕੀ ਦੇ ਮਾਣ ਸਨਮਾਨ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤਾਂ ਨੇ ਇੱਥੇ ਪਹੁੰਚਣਾ। ਇਸ ਇਲਾਕੇ ਦੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਵੀ ਮੇਰੀ ਇਹ ਵੀਡੀਓ ਜਾਂਦੀ ਹੈ, ਹਰ ਇੱਕ ਵੀਰ ਇਸ ਗੱਲ ਦਾ ਧਿਆਨ ਰੱਖੇ ਕਿ ਉਹ ਧੀ ਸਾਡੀ ਆ, ਉਹਦਾ ਮਾਣ ਸਨਮਾਨ, ਜਿੱਥੇ ਮੋਰਚੇ ਨੂੰ ਤਾਕਤ ਦੇਣੀ ਹੈ ਤੁਸੀਂ, ਉੱਥੇ ਉਸ ਬੇਟੀ ਦਾ ਮਾਣ ਸਨਮਾਨ ਵਧਾਉਣ ਦੇ ਲਈ ਵੀ ਆਪਣੇ ਉੱਤੇ ਇੱਕ ਹੋਰ ਨਵੀਂ ਜ਼ਿੰਮੇਵਾਰੀ ਪੈ ਗਈ ਕਿ ਆਪਾਂ ਉਹ ਲੜਕੀ ਦੇ ਸਿਰ ਤੇ ਹੱਥ ਰੱਖਣਾ ਇੱਥੇ ਆਈ ਦੇ। ਸੋ।